Shaan-e-Punjab ਸਾਡਾ ਵੀਰ ਗਗਨ ਸਹਿੜਾ ਜਿਹੜਾ ਅੱਜ ਦੇ ਮੇਲੇ ਨੂੰ ਕਵਰ ਕਰ ਰਿਹਾ, ਬਹੁਤ ਬਹੁਤ ਧੰਨਵਾਦ। ਸਾਡਾ ਵੀਰ ਗਗਨ ਸਹਿੜਾ Shaan-e-Punjab, ਸਾਡਾ ਵੀਰ ਜਿਹੜਾ ਅੱਜ ਦੇ ਮੇਲੇ ਨੂੰ ਕਵਰ ਕਰ ਰਿਹਾ।
ਜਿਹੜਾ ਅੱਜ ਦਾ ਮੇਲਾ ਜਿਹੜਾ ਦੁਨੀਆ ਭਰ ਦੇ ਵਿੱਚ ਦਿਖਾਇਆ ਜਾ ਰਿਹਾ ਹੈ। ਮੇਰੀ ਬੇਨਤੀ ਹੈ ਵੀਰੇ, ਬੋਰੀ ਵਾਲੇ ਵੀਰ ਵੀ ਤਿਆਰੀ ਖਿੱਚ ਕੇ ਰੱਖਣ ਜੀ। ਸਾਡਾ ਬਾਈ ਨਿਰਭੈ ਬੋਪਾ ਰਾਏ ਪੰਡੋਰੀ ਵਾਲੇ ਸਾਡੇ ਭਰਾ, ਉਹਨਾਂ ਵੀਰਾਂ ਵੱਲੋਂ ਤਿੰਨੇ ਲੜਕੀਆਂ ਦੇ ਲਈ 5-500 ਦੇ ਜਿਹੜੇ ਮਾਇਆ ਦੇ ਗੱਫੇ ਉਹ ਸਾਡੇ ਬਾਈ ਵੀ ਮਨਦੀਪ ਗਰੇਵਾਲ ਸਾਡੇ ਭਰਾ ਕੋਲੇ। ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਹੌਸਲਾ ਵਧਾਇਆ ਇਹਨਾਂ ਲੜਕੀਆਂ ਦਾ। ਸਾਡਾ ਬਾਈ ਨਿਰਭੈ ਹੈ, ਇਸ ਇਲਾਕੇ ਦੀ ਸ਼ਾਨ ਵੀ ਹੈ। ਹਾਂਜੀ, ਸਾਡਾ ਬਾਈ ਨਿਰਭੈ ਬੋਪਾ ਰਾਏ ਪੰਡੋਰੀ ਵਾਲੇ ਸਾਡੇ ਭਰਾ, ਤਿੰਨੇ ਲੜਕੀਆਂ ਦੇ ਲਈ 5-500 ਦੇ ਮਾਨ ਜਿਹੜੇ ਪੂਰੇ ਕਰੇ, ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੇ ਜਿਹੜੇ ਵੀਰਾਂ ਨੇ ਬੋਰੀ ਚੱਕ ਕੇ ਭੱਜਣਾ, ਉਹ ਵੀ ਵੀਰ ਤਿਆਰੀ ਖਿੱਚ ਲੈਣ ਜੀ। ਪ੍ਰਜੀਤ ਮਿੱਠੇਵਾਲ ਤੇ ਨਾਲ ਬੱਬੂ ਗੜ੍ਹ ਸ਼ੰਕਰ। ਹਾਂਜੀ ਵੀਰ ਜੀ, ਫਸਟ ਸੈਕਿੰਡ ਥਰਡ ਕਰ ਦਿਓ ਜੀ ਕੋਚ ਸਾਹਿਬ। ਬਾਈ ਜਿੰਦਰ ਸਿੰਘ ਜੀ ਖੇੜੀ ਕਹਿ ਰਹੇ ਆ ਵੀ ਫਸਟ ਸੈਕਿੰਡ ਥਰਡ ਇਹਨਾਂ ਦਾ ਜ਼ਰੂਰ ਕਰ ਦਿਓ ਜੀ, 500 ਇਹਨਾਂ ਨੂੰ ਦੇ ਦਿਓ ਜੀ। ਬਾਈ ਨਿਰਭੈ ਸਿੰਘ ਜੀ ਬੋਪਾ ਰਾਏ ਪੰਡੋਰੀ ਵਾਲੇ ਜਿਹੜੇ ਲੜਕੀਆਂ ਲਈ 5-500 ਦੇ ਮਾਣ ਪੁੱਜਦੇ ਕਰੇ, ਬਹੁਤ ਬਹੁਤ ਧੰਨਵਾਦ।
ਹੈਲੋ ਵੀਰੇ, ਲਖਵੀਰ ਕਲਾਲ ਮਾਇਨਾ ਤੇ ਸੁਖਚੈਨ ਕਲਾਲ ਮਾਇਨਾ।
ਵਾਲੇ ਬਾਈ ਆ ਜਾਣਾ, ਤਰਚੇਰੇ ਮਿੱਠੇਵਾਲ ਤੇ ਲੱਖਾ ਰਾਮਗੜੀਆ। ਤਰਚੇਰੇ ਮਿੱਠੇਵਾਲ ਤੇ ਲੱਖਾ ਰਾਮਗੜੀਆ ਦੋਨੇ ਵੀਰ ਆ ਜਾਣ ਜੀ। ਬਾਈ ਮਿੱਠੇ ਵਾਲਾ ਬਾਈ ਜ਼ਰੂਰ ਆਏ ਜੀ, ਕਿਰਪਾ ਕਰਕੇ ਬੇਨਤੀ ਹੈ।